ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਜੋ ਉਪਜ ਹੋਇਆ ਹੈ ਉਸ ਨੇ ਇੱਕ ਦਿਨ ਬਿਨਸਣਾ ਹੈ, ਜਾਣਾ ਹੈ। ਇਸ ਸੰਸਾਰ ਦੇ ਉੱਤੋਂ ਜਾਈਏ ਤਾਂ ਕੁਛ ਖੱਟ ਕੇ ਜਾਈਏ। ਕੋਈ ਵਡਿਆਈ ਕਰੇ, ਕੋਈ ਮੰਦਾ ਕਰਮ ਕਰੀਏ ਤਾਂ ਉਸ ਦੀ ਨਿੰਦਿਆ ਹੁੰਦੀ ਹੈ। ਗੱਲਾਂ ਦੁਨੀਆ ਨੇ ਕਰਨੀਆਂ ਹਨ, ਪਰ ਜਿਹੜਾ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼, ਕਿਰਪਾ, ਬੁਰਿਆਈਆਂ ਤੇ ਚੰਗਿਆਈਆਂ ਉਸ ਦੀਆਂ ਦਿੱਤੀਆਂ ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਮਾਤਾ ਸਰਜੀਤ ਕੌਰ ਜੋ ਆਪਾਂ ਨੂੰ ਸਦੀਵੀ ਵਿਛੋੜੇ ਦੇ ਗਏ, ਆਪਣੀ ਪੂਰਨ ਜ਼ਿੰਦਗੀ ਕਹਿ ਲਈਏ ਕਿ ਬੜੀ ਲੰਬੀ ਉਮਰ ਲੈ ਕੇ ਅਠਾਸੀ ਸਾਲ ਦੀ ਉਮਰ ਦੱਸਦੇ ਹਨ, ਉਸ ਨੂੰ ਭੋਗ ਕੇ ਜਾਣਾ ਅਤੇ ਗੁਰੂ ਦੀ ਕਿਰਪਾ ਅੰਮ੍ਰਿਤਪਾਨ ਗੁਰੂ ਵਾਲੇ ਬਣ ਕੇ ਜਾਣਾ, ਫਿਰ ਹਰੇਕ ਪਾਸੋਂ ਚੜ੍ਹਦੀ ਕਲਾ ਕਿਰਪਾ। ਜਿਹੜਾ ਸੂਰੇ ਵਾਲਾ ਪਰਿਵਾਰ ਹੈ, ਇਹ ਸਾਰਾ ਹੀ ਨਰਮ ਅਤੇ ਪਰਿਵਾਰ ਹਰੇਕ ਦੇ ਨਾਲ ਵਰਤੇਵਾ ਰੱਖਣ ਵਾਲਾ, ਹਰੇਕ ਸੇਵਾ ਦੇ ਵਿੱਚ ਅੱਗੇ ਹੋ ਕੇ ਸੇਵਾ ਕਰਨ ਵਾਲਾ ਹੈ। ਤੇ ਇਹ ਮਾਤਾ ਜੀ ਦਾ ਜਿਹੜਾ ਜੀਵਨ ਆਪਾਂ ਸਭ ਜਾਣਦੇ ਹਾਂ, ਅੱਜ ਠਾਠਾਂ ਮਾਰਦਾ ਹੋਇਆ ਇਕੱਠ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸੁੱਖ ਸਾਂਝਾ ਕਰਨ ਵਾਸਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ ਅੱਜ ਹਾਜ਼ਰੀਆਂ ਭਰਨ ਵਾਸਤੇ ਆਏ ਹਾਂ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਕਿਰਪਾ ਹੈ, ਭਾਗਾਂ ਵਾਲਾ ਜੀ ਹੈ ਜਿਹੜਾ ਕਿ ਸੰਸਾਰ ਦੇ ਉੱਤੋਂ ਗਿਆ, ਨਹੀਂ ਤਾਂ ਪਤਾ ਨਹੀਂ ਕਿ ਕਦੋਂ ਕੋਈ ਨਾ ਕੋਈ ਨੁਕਸਾਨ ਹੋ ਜਾਵੇ, ਉਦੋਂ ਹੀ ਜਾਣਾ ਪੈਂਦਾ ਹੈ ਸੰਸਾਰ ਦੇ ਉੱਤੋਂ ਅੱਧ ਵਿਚਕਾਰ। ਕੋਈ ਕਿਸੇ ਕਿਸਮ ਦੀ ਤਰੁੱਟੀ ਨਹੀਂ ਕਿ ਭਾਗਾਂ ਵਾਲੀ ਮਾਤਾ ਜਿਹਦੇ ਪਿੱਛੇ ਵਾਹਿਗੁਰੂ ਜੀ ਦੀ ਕਿਰਪਾ ਛੇ ਛੇ ਪੁੱਤਰ ਹਨ, ਚਾਰ ਪੁੱਤਰੀਆਂ, ਹਰਿਆ ਭਰਿਆ ਪਰਿਵਾਰ, ਪੋਤਰੇ ਪੜੋਤੇ ਤੇ ਗਾਹਾਂ ਜਿਹੜਾ ਪੁੱਤਾਂ ਦੇ ਵੀ ਦੋਹਤੇ ਹੋ ਗਏ ਹਨ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਤੇ ਦੂਜੀ ਕਿ ਚੜ੍ਹਦੀ ਕਲਾ ਮਹਾਰਾਜ ਕਿਰਪਾ ਇਸੇ ਤਰ੍ਹਾਂ ਹੀ ਵਰਤਾਈ ਰੱਖੇ ਕਿ ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ, ਕੋਈ ਕਿਸੇ ਕਿਸਮ ਦੀ ਕੋਈ ਵਾਧ ਘਾਟ ਨਹੀਂ, ਮਾਲਕ ਦੀ ਕਿਰਪਾ ਦੀ ਬਖਸ਼ਿਸ਼ ਦੇ ਨਾਲ। ਤੇ ਨਹੀਂ ਤਾਂ ਜਿਹੜੇ ਵੱਡੇ ਬਜ਼ੁਰਗ ਹੁੰਦੇ ਹਨ ਉਹਨਾਂ ਨੂੰ ਆਖਿਆ ਜਾਂਦਾ ਹੈ ਕਿ ਤਾਂ ਦੁੱਖਾਂ ਦਾ ਮਾਰਾ ਹੀ ਬੈਠਾ ਹੈ, ਦੁੱਖ ਦੇਖਣੇ ਹਨ, ਕੋਈ ਆਹ ਨੁਕਸਾਨ ਹੋ ਗਿਆ ਭਰੇ ਪਰਿਵਾਰ ਦੇ ਵਿੱਚ, ਕੋਈ ਆਹ ਨੁਕਸਾਨ ਹੋ ਗਿਆ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਕਿਰਪਾ ਹੈ। ਜ਼ਿਆਦਾ ਸਮਾਂ ਨਾ ਲੱਗੇ, ਆਪਣੇ ਕੋਲੇ ਬੁਲਾਰੇ ਹਨ। ਬੇਨਤੀ ਹੈ ਭਾਈ ਬਲਵਿੰਦਰ ਸਿੰਘ ਉਰਫ ਰਾਮ ਸਿੰਘ ਇਹਨਾਂ ਨੂੰ ਕਿ ਉਹ ਅੱਗੇ ਸਮਾਂ ਦੇਣ।
ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੁਰ ਗੱਦੀ ਤੇ ਬਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿਖੇ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹਾ ਚੀਰੀ ਲਿਖਿਆ ਤੇਹੇ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਆਪੇ ਹੀ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਇਹਨਾਂ ਮਹਾਵਾਕਾਂ ਦੇ ਅਨੁਸਾਰ ਪੂਜਨੀय ਮਾਤਾ ਸਰਜੀਤ ਕੌਰ, ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿੰਨੀ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਦਿੱਤੀ ਸੀ ਉਹ ਆਪਣੇ ਖਰਚ ਕਰਦੇ ਸਵਰਗ ਸਿਧਾਰ ਗਏ। ਤਾਂ ਉਹਨਾਂ ਦੇ ਪਿਛਲੇ ਪਰਿਵਾਰ ਛੇ ਬੇਟੇ ਤਿੰਨ ਬੇਟੀਆਂ ਆਪਣੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਕੇ ਸੰਪੂਰਨਤਾ ਸਹਿਤ ਭੋਗ ਪਵਾ ਕੇ ਗੁਰੂ ਘਰ ਵਿਖੇ ਅਰਦਾਸਾਂ ਬੇਨਤੀਆਂ ਆਪਾਂ ਸਾਰਿਆਂ ਨੇ ਇਹੀ ਕੀਤੀਆਂ ਕਿ ਉਹਨਾਂ ਦਾ ਨਿਵਾਸ ਚਰਨਾਂ ਕਮਲਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਨਿਵਾਸ ਦੇਣ, ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਪ੍ਰਦਾਨ ਕਰੇ। ਤਾਂ ਤਾਇਆ ਜੀ ਬਲਵੰਤ ਸਿੰਘ ਜੀ ਸੂਰੇਵਾਲੇ ਤੋਂ ਜਦੋਂ ਇਹ ਕਈ ਸਾਲਾਂ ਤੋਂ ਇੱਥੇ ਸਾਰਾ ਪਰਿਵਾਰ ਤਿੰਨੇ ਭਰਾ ਇੱਥੇ ਆ ਕੇ ਨਿਵਾਸ ਕੀਤਾ, ਤਾਂ ਇਹਨਾਂ ਦਾ ਜੋ ਨਗਰ ਦੇ ਨਾਲ ਸੰਦੇਹ ਕਿਸੇ ਪ੍ਰਕਾਰ ਦਾ ਕਿਸੇ ਦੇ ਨਾਲ ਕੋਈ ਵੀ ਗਿਲਵਾ ਸ਼ਿਕਵਾ ਨਹੀਂ ਸੀ। ਅੱਜ ਵੀ ਆਪਣਾ ਨਮਰਤਾ ਸਹਿਤ ਜੀਵਨ ਯਾਪਨ ਕਰ ਰਹੇ ਹੈ। ਤਾਂ ਇਹਨਾਂ ਦਾ ਬੜਾ ਹੀ ਮਾਣ ਔਰ ਸਨਮਾਨ ਗੁਰੂ ਘਰ ਦੇ ਵਿੱਚ ਕੋਈ ਵੀ ਕੰਮ ਹੋਵੇ, ਅੱਧੀ ਰਾਤ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਪਰਿਵਾਰ ਸੇਵਾ ਕਰਦੇ ਹੈ। ਕੋਈ ਵੀ ਇਹਨਾਂ ਨੂੰ ਸੇਵਾ ਹੋਵੇ ਤਾਂ ਅੱਧੀ ਰਾਤ ਤਿਆਰ ਰਹਿੰਦੇ ਹੈ। ਬਹੁਤ ਵਧੀਆ ਪਰਿਵਾਰ ਨਗਰ ਦੇ ਨਾਲ ਜੁੜਿਆ ਹੋਇਆ। ਮੈਂ ਇੰਨਾ ਹੀ ਕੁਝ ਕਹਿੰਦਾ ਹੋਇਆ ਖਿਮਾ ਜਾਚਕ। ਅਕਾਲ ਪੁਰਖ ਵਾਹਿਗੁਰੂ ਮਾਤਾ ਦਾ ਨਿਵਾਸ ਚਰਨਾਂ ਕਮਲਾਂ ਵਿੱਚ ਦੇਣ, ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਪ੍ਰਦਾਨ ਕਰਨ ਤੇ ਇੱਥੇ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕਰਨ ਵਾਸਤੇ ਇਲਾਕੇ ਦੀਆਂ ਮਹਾਨ ਹਸਤੀਆਂ, ਪੰਚ ਸਰਪੰਚ ਸਾਹਿਬਾਨ, ਜਿਵੇਂ ਸਾਡੇ ਸਥਾਨੀय ਵਿਧਾਇਕ ਅਭਮਨੂ ਜੀ ਪੂਨੀਆ ਕਿਸੇ ਕਾਰਨ ਤੋਂ ਨਹੀਂ ਆ ਸਕੇ, ਤਾਂ ਉਹਨਾਂ ਦੇ ਪਿਤਾ ਜੀ ਅਰਵਿੰਦ ਜੀ ਪੂਨੀਆ ਪਹੁੰਚੇ ਹੈ। ਉਹਨਾਂ ਦਾ ਵੀ ਪੰਚਾਇਤ ਤਰਫੋਂ, ਪਰਿਵਾਰ ਤਰਫੋਂ ਧੰਨਵਾਦ। ਚੌਧਰੀ ਕ੍ਰਿਸ਼ਨ ਕੁਮਾਰ ਜੀ ਜਾਖੜ ਸਾਹਿਬ, ਉਹ ਵੀ ਪਹੁੰਚੇ ਹੈ, ਉਹਨਾਂ ਦਾ ਵੀ ਧੰਨਵਾਦ। ਇਲਾਕੇ ਦੀਆਂ ਮਹਾਨ ਹਸਤੀਆਂ, ਚੇਅਰਮੈਨ ਸਾਹਿਬ ਪੀਟੀ ਵਾਲਾ ਤੋਂ ਜਗਤਾਰ ਜੀ, ਉਹ ਵੀ ਪਹੁੰਚੇ ਹੈ। ਤਾਂ ਮੈਂ ਦੋ ਮਿੰਟਾਂ ਵਾਸਤੇ ਚੌਧਰੀ ਕ੍ਰਿਸ਼ਨ ਕੁਮਾਰ ਜਾਖੜ ਨੂੰ ਬੇਨਤੀ ਕਰੂੰਗਾ ਕਿ ਦੋ ਦੋ ਮਿੰਟ ਆ ਕੇ ਮਾਤਾ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ। ਚੌਧਰੀ ਕ੍ਰਿਸ਼ਨ ਕੁਮਾਰ ਜੀ ਜਾਖੜ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸ਼ਾਂਤੀ ਸ਼ਾਂਤੀ। आज इस दुख की घड़ी में पूरी संगत इस परिवार के साथ है। हमारी आदरणीय माता जी सरजीत कौर इस समाज से, इस संसार से अलविदा कर गई, लेकिन मेरा इस परिवार से करीब करीब पचास पचपन साल से वास्ता है। क्या सेवा भावी परिवार था। गुरुद्वारे में, मंदिर में अपार श्रद्धा थी, भरा पूरा परिवार है, लेकिन फिर भी कोई घर से जाता है तो दुख महसूस होता है। ਮੈਂ ਵਾਹਿਗੁਰੂ ਨਾਲ ਵਾਹਿਗੁਰੂ ਨੂੰ ਨਿਵੇਦਨ ਕਰਾਂਗਾ ਕਿ ਮਾਤਾ ਜੀ ਨੂੰ ਸਵਰਗ 'ਚ ਵਾਸਾ ਦੇਣ ਔਰ ਪਰਿਵਾਰ ਨੂੰ ਇਸ ਘੜੀ 'ਚ ਮਜ਼ਬੂਤੀ ਦੇਣ, ਬਲ ਦੇਣ, ਤਾਂ ਕਿ ਦੁੱਖ ਦੀ ਘੜੀ ਤੋਂ ਪਾਰ ਨਿਕਲ ਜਾਣ। माँ माँ जिंदगी में दोबारा नहीं मिलेगी। माँ से अच्छा इस संसार में कुछ नहीं है। माँ वो शख्सियत है जिसने हमें खिलाया, पिलाया, अपना शरीर दिया, अपना रूप और रंग दिया। हम उसका कभी भी ऋण पूरा नहीं कर सकते। मैं आज की स्थिति पे बात करूंगा। मेरा मन है कि भी हमें, मेरी मातृशक्ति भी बैठी है, मेरे बुजुर्ग साथी, नौजवान साथी सभी बैठे हैं। माँ और नारी की कदर करने सीखें, क्योंकि माँ से कोई दूसरा नहीं है। अगर हमें कोई चोट लगती है तो माँ ही सबसे पहले याद आती है। अगर कोई मारता है तो माँ ही याद आती है। माँ ने जो हमें सुख दिया, वो संसार में कोई नहीं दे सकता। और ये वाहिगुरु के आदेश के अनुसार, क्योंकि वाहिगुरु ने भी यही दसिया है कि भाई माँ प्यो तो वड्डा इस संसार च कोई नहीं। मैं ज़्यादा समां नहीं लूँगा, क्षमा चाहूँगा। ओम शांति, ओम शांति।
ਵਾਹਿਗੁਰੂ। ਗੁਰੂ ਰੂਪ ਸਾਧ ਸੰਗਤ, ਸਭ ਸੰਗਤਾਂ 'ਚ ਸ਼ਰਧਾ ਦੇ ਫੁੱਲ ਲੈ ਕੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹਾਂ। ਜਿੰਨਾ ਕੁ ਪ੍ਰੇਮ, ਜਿੰਨੇ ਕੋਈ ਰਿਸ਼ਤੇਦਾਰੀ, ਜਿੰਨਾ ਕੁ ਕੋਈ ਪ੍ਰੇਮ ਭਾਵ ਰੱਖਦਾ ਹੈ, ਓਨਾ ਕੁ ਹਰੇਕ ਦਾ ਹਿੱਤ ਬਣ ਕੇ ਅੱਜ ਸਾਂਝ ਪਾਈ ਹੈ। ਆਪਾਂ ਸਾਰੇ ਕਹਿੰਦੇ ਹਾਂ ਕਿ ਸਾਡੇ ਨਾਲ ਬੜਾ ਪਿਆਰ ਸੀ ਮਾਤਾ ਦਾ। ਮਾਤਾ ਦਾ ਜਿਹੜਾ ਹਰੇਕ ਦੇ ਨਾਲ ਪ੍ਰੇਮ ਭਾਵ, ਹਰੇਕ ਦੇ ਨਾਲ ਬੋਲਣਾ ਚੱਲਣਾ ਤੇ ਹਰੇਕ ਦੇ ਨਾਲ ਸਿਰ ਤੇ ਹੱਥ ਰੱਖਣਾ, ਵੱਡੇ ਬੰਦਿਆਂ ਦੀ ਜਿਹੜੀ ਅਸ਼ੀਰਵਾਦ ਹੈ, ਇਹ ਹੀ ਬਹੁਤ ਹੁੰਦੀ ਹੈ। ਗੁਰੂ ਰੂਪ ਸਾਧ ਸੰਗਤ ਸਤਿਗੁਰੂ ਜੀ ਦੀ ਸੇਵਾ ਦੇ ਵਿੱਚ ਪਰਿਵਾਰ ਵੱਲੋਂ, ਇਸ ਸੂਰੇ ਵਾਲੇ ਪਰਿਵਾਰ ਵੱਲੋਂ, ਸਾਰੇ ਵੱਲੋਂ ਕਹਿ ਲਈਏ ਕਿ ਹਰੇਕ ਸੇਵਾ ਦੇ ਵਿੱਚ ਮਾਇਆ ਪਹੁੰਚ ਜਾਂਦੀ ਹੈ, ਸਭ ਕੁਝ ਹੋ ਜਾਂਦਾ ਹੈ, ਪਰ ਹੱਥੀਂ ਸੇਵਾ ਜਿਹੜੀ ਹੈ ਮੁਸ਼ਕਲ ਹੁੰਦੀ ਹੈ। ਇਸ ਪਰਿਵਾਰ ਵੱਲੋਂ, ਬੱਚੀਆਂ ਵੱਲੋਂ ਹਰੇਕ ਸੇਵਾ ਦੇ ਵਿੱਚ ਹੱਥਾਂ ਦੇ ਨਾਲ ਸੇਵਾ ਕਰਨ ਵਾਸਤੇ ਪਰਿਵਾਰ ਹਰੇਕ ਸੇਵਾ ਦੇ ਵਿੱਚ ਸਾਂਝ ਰਹੀ ਹੈ। ਤੇ ਅੱਜ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਮਾਤਾ ਜੀ ਦੀਆਂ ਯਾਦਾਂ ਨੂੰ ਲੈ ਕੇ ਇੱਕੀ ਸੌ ਰੁਪਈਆ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਅਤੇ ਗਿਆਰਾਂ ਸੌ ਰੁਪਈਆ ਵਿਸ਼ਵਕਰਮਾ ਗੁਰਦੁਆਰਾ ਸਾਹਿਬ ਅਤੇ ਗਿਆਰਾਂ ਸੌ ਰੁਪਈਆ ਗੁਰੂ ਨਾਨਕ ਸੁਖ ਸਾਗਰ ਗੁਰਦੁਆਰਾ ਸਾਹਿਬ ਅਤੇ ਗਿਆਰਾਂ ਸੌ ਰੁਪਈਆ ਗਊਸ਼ਾਲਾ ਦੇ ਵਿੱਚ ਭਾਈ ਇਸ ਪਰਿਵਾਰ ਵੱਲੋਂ ਸੇਵਾ ਦੇ ਵਿੱਚ ਹਾਜ਼ਰੀਆਂ ਭਰੀਆਂ ਗਈਆਂ ਹਨ। ਗੁਰੂ ਮਹਾਰਾਜ ਬਖਸ਼ਿਸ਼ ਕਿਰਪਾ ਦਾ ਹੱਥ ਰੱਖੇ, ਜਿਹੜਾ ਆਹ ਸਮਾਂ ਨਾ ਮਾਤਾ ਦਾ ਹਰੇਕ ਤੇ ਆਵੇ ਆਪਣੇ। ਅਰਦਾਸ ਬੇਨਤੀ ਕਰੀਏ, ਭਾਗਾਂ ਵਾਲਿਆਂ ਤੇ ਆਉਂਦਾ। ਅਰਦਾਸ ਬੇਨਤੀ ਕਰੀਏ, ਕਲਯੁਗ ਦੇ ਝੱਖੜ ਝੋਲਿਆਂ ਤੋਂ ਸਤਿਗੁਰੂ ਜੀ ਬਚਾ ਕੇ ਰੱਖੇ, ਕੋਈ ਬਿਮਾਰੀਆਂ ਸ਼ਮਾਰੀਆਂ ਨਾਮ ਦੀ ਦਾਤ ਦੇਵੇ। ਗੁਰੂ ਮਹਾਰਾਜ ਭਜਨ ਦਾ ਪ੍ਰਤਾਪ ਜਿਹੜਾ ਹੈ, ਜਿਹੜੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਹਨ ਗੁਰੂ ਮਹਾਰਾਜ ਨੇ ਆਪਣੀ ਮਰਿਆਦਾ ਤੇ ਚੱਲਣ ਵਾਸਤੇ ਆਖਿਆ, ਉਸ ਰੱਬ ਨੂੰ, ਉਸ ਰਾਮ ਨੂੰ, ਉਸ ਰਹੀਮ ਨੂੰ, ਉਸ ਵਾਹਿਗੁਰੂ ਨੂੰ, ਉਸ ਅੱਲਾ ਨੂੰ ਸਿਮਰਨ ਵਾਸਤੇ ਆਪਾਂ ਨੂੰ ਜਿਹੜੇ ਉੱਤੋਂ ਭੇਜਿਆ ਹੈ, ਹੁਕਮ ਕੀਤਾ ਹੈ, ਤੇ ਤਾਂ ਹੀ ਇਸ ਅੱਗ ਤੋਂ ਬਚ ਸਕਦੇ ਹਾਂ। ਜਿਹੜੀ ਆਪਣੀ ਮਰਿਆਦਾ ਹੈ, ਆਪਣਾ ਹਿਰਦਾ ਕਦੇ ਕੁਛ ਕਹਿੰਦਾ ਹੈ, ਕਦੇ ਕੁਛ ਕਹਿੰਦਾ ਹੈ, ਪਰ ਗੁਰੂ ਮਹਾਰਾਜਾ ਨੇ ਆਪਾਂ ਨੂੰ ਜਿਹੜੀ ਬਖਸ਼ਿਸ਼ ਕੀਤੀ ਹੈ, ਇਸ ਪਰਿਵਾਰ ਦਾ ਮਾਤਾ ਜੀ ਦਾ ਅੰਮ੍ਰਿਤਪਾਨ ਅਤੇ ਬਾਬਾ ਜੀ ਦਾ ਵੀ ਅੰਮ੍ਰਿਤਪਾਨ ਕੀਤਾ ਤੇ ਆਪਣੇ ਬੱਚਿਆਂ ਨੂੰ ਪਾਏ ਹੋਏ ਪੂਰਨਿਆਂ ਤੇ ਚੱਲਣ ਵਾਸਤੇ ਪ੍ਰੇਰਦੇ ਰਹੇ। ਤੇ ਜਦੋਂ ਹੁਣ ਹੁਣ ਅੰਤਮ ਸਮਾਂ ਆਇਆ, ਬੜਾ ਸਰੀਰ, ਜਦੋਂ ਗੁਰਦੁਆਰਾ ਸਾਹਿਬ ਉਹਨਾਂ ਨੇ ਆਉਣਾ, ਬਥੇਰਾ ਸੇਵਾਦਾਰਾਂ ਨੇ ਰੋਕਣਾ, ਬੇਬੇ ਤੁਸੀਂ ਆਇਆ ਨਾ ਕਰੋ, ਰਸਤੇ ਦੇ ਵਿੱਚ ਸਾਡੇ ਇੱਥੇ ਗਊਸ਼ਾਲਾ ਜਾਂਦੇ ਹਾਂ, ਕੋਈ ਦਰਵੇਸ਼ ਨੂੰ ਬੁਰਕੀ ਸਿੱਟ ਦਿੱਤੀ, ਕੋਈ ਗਊ ਨੂੰ ਬੁਰਕੀ ਚਾਰ ਦਿੱਤੀ, ਰਸਤੇ ਦੇ ਵਿੱਚ ਜਾਂਦੇ ਤੇ ਪਸ਼ੂ ਭੱਜੇ ਆਉਂਦੇ ਆ। ਜਦੋਂ ਭੱਜ ਕੇ ਆਉਂਦੇ ਆ ਤਾਂ ਫਿਰ ਜਿਹੜਾ ਕੋਈ ਪਸ਼ੂ ਮਾਰਦਾ ਜਾਂ ਕੋਈ ਉਸਨੂੰ ਡਰਾਉਂਦੇ ਆ ਆਪਾਂ, ਤਾਂ ਉਹ ਕਈ ਨੁਕਸਾਨ ਇੱਥੇ ਘੂਰਾ ਘਾਰੀ ਦੇ ਨਾਲ ਹੋ ਗਏ। ਕਹਿੰਦੇ ਮਾਤਾ ਤੂੰ ਆਇਆ ਨਾ, ਕਹਿੰਦੇ ਵੇਖੀ ਜਾਓ ਜਿਵੇਂ ਹੋ ਪੁੱਤ, ਮਸਾਂ ਸਮਾਂ ਆਇਆ, ਹੁਣ ਹੁਣ ਠੰਡ ਹੈ, ਫਿਰ ਗਰਮੀ ਹੈ, ਫਿਰ ਫਿਰ ਜਾਣੀ ਉਹਨਾਂ ਨੇ ਕੋਈ ਨਾ ਕੋਈ ਬਹਾਨਾ ਲਾ ਕੇ ਆਉਣਾ ਹੀ ਆਉਣਾ ਗੁਰਦੁਆਰਾ ਸਾਹਿਬ। ਕਦੇ ਉਹਨਾਂ ਨੇ ਮਿਸ ਨਹੀਂ ਕੀਤਾ ਸੇਵਾ ਦੇ ਵਿੱਚ। ਹਰੇਕ ਰੋਜ਼ ਉਹਨਾਂ ਨੇ ਗੁਰੂ ਮਹਾਰਾਜ ਜੀ ਦੇ ਚਰਨ ਪਰਸਨੇ। ਮਾਤਾ ਦੇ ਜਿਸ ਤੱਕ ਆਖਿਆ ਜਾਂਦਾ ਹੈ ਕਿ ਜਿਹੜੀ ਵਾਈਬ੍ਰੇਸ਼ਨ ਹੈ ਨਾ, ਉਹ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਪਰਿਵਾਰ ਜਾਗ ਲਾਉਂਦਾ ਰਵੇ, ਮਾਤਾ ਪਿਤਾ ਜਾਗ ਲਾਉਂਦੇ ਰਹਿਣ ਨਾ, ਤਾਂ ਉਹ ਬੱਚਾ ਉਹੋ ਜਿਹੇ ਪਾਏ ਹੋਏ ਪੂਰਨਿਆਂ ਤੇ ਚੱਲਦਾ ਹੈ। ਬੱਚਿਆਂ ਨੂੰ ਵੀ ਬੇਨਤੀ ਹੈ ਕਿ ਆਪਣੇ ਪਾਏ ਹੋਏ ਪੂਰਨਿਆਂ ਤੇ, ਪਿਤਾ ਮਾਤਾ ਦੇ ਉਹਨਾਂ ਦੇ ਪੂਰਨਿਆਂ ਤੇ ਚੱਲਣਾ, ਅੰਮ੍ਰਿਤ ਪਾਨ ਕਰਨਾ, ਗੁਰੂ ਵਾਲੇ ਬਣਨਾ, ਚੰਗੇ ਕਰਮ ਕਰਨਾ, ਕੋਈ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਵੇ, ਚੜ੍ਹਦੀ ਕਲਾ ਹੋਵੇ। ਅੰਤ ਸਮਾਂ ਮਾਤਾ ਜੀ ਦਾ ਆਇਆ, ਪੱਚੀ ਦਿਨ ਜਿਹੜੇ ਪਿਛਲੇ ਹਨ, ਬੜੀ ਤਕਲੀਫ ਆਈ। ਤੇ ਫਿਰ ਜਿਹੜਾ ਪਰਿਵਾਰ ਦਾ ਫਰਜ਼ ਸੀ, ਬੱਚਿਆਂ ਨੇ, ਪਰਿਵਾਰ ਨੇ, ਕਹਿੰਦੇ ਕਿ ਅਸੀਂ ਦਿਨ ਰਾਤ ਇੱਕ ਕਰ ਦਿੱਤਾ। ਦੋ ਦੋ ਜਣਾਂ ਨੇ ਬੈਠਣਾ, ਦੋ ਨੇ ਉੱਠਣਾ, ਜਿਵੇਂ ਕਹਿੰਦੇ ਬਾਬਾ ਜੀ ਤੁਸੀਂ ਰੌਲ ਲਾਉਂਦੇ ਹੋ ਨਾ, ਇਸੇ ਮੁਤਾਬਕ ਹੀ ਅਸੀਂ ਸੇਵਾ ਕੀਤੀ ਬੇਬੇ ਦੀ। ਚਾਹੀਦੀ ਹੈ, ਇੱਥੋਂ ਹੀ ਕਿਰਪਾ ਬਖਸ਼ਿਸ਼ਾਂ ਆਉਂਦੀਆਂ। ਜੇ ਵੱਡੇ ਬਜ਼ੁਰਗਾਂ ਦੀ ਸੇਵਾ ਕਰਾਂਗੇ, ਜੇ ਉਹਨਾਂ ਦਾ ਮਾਣ ਸਨਮਾਨ ਕਰਾਂਗੇ, ਗਾਹਾਂ ਫਿਰ ਆਪਣਾ ਫੇਰ ਹੀ ਹੋਣਾ। ਤੇ ਜੇਕਰ ਉਹਨਾਂ ਨੂੰ ਹੀ ਆਪਾਂ ਘੂਰੀ ਜਾਵਾਂਗੇ ਤਾਂ ਗਾਹਾਂ ਕੀ ਪਤਾ ਆਪਾਂ ਨੂੰ ਕੀ ਕੁਛ ਮਿਲਣਾ ਹੈ। ਉਸ ਦੇ ਇੱਕ ਬੀਜ ਬੀਜਿਆ ਤਾਂ ਲੱਖਾਂ ਬੀਜ ਉਗਰਦੇ ਹਨ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਵੇ, ਕਿਰਪਾ ਹੋਵੇ ਸਾਰੀਆਂ ਸੰਗਤਾਂ ਦਾ। ਬਾਬਾ ਇੰਦਰ ਸਿੰਘ ਜੀ, ਬਾਬਾ ਬਸੰਤ ਸਿੰਘ, ਬਾਬਾ ਬਲਵੰਤ ਸਿੰਘ, ਬਾਬਾ ਆਤਮਾ ਸਿੰਘ ਸੂਰੇਵਾਲੇ, ਇਸ ਸਾਰੇ ਪਰਿਵਾਰ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਭਾਈ ਇਸ ਮੌਕੇ ਤੇ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਪਰਿਵਾਰ ਧੰਨਵਾਦ ਕਰਦਾ ਹੋਇਆ ਬੇਨਤੀਆਂ ਕਰਦੇ ਹਨ ਕਿ ਤਿੰਨ ਕੁ ਵਜੇ ਜਿਹੜੇ ਫੁੱਲ ਅਸਤੀਆਂ ਪਰਿਵਾਰ ਵੱਲੋਂ ਭਾਈ ਪ੍ਰਵਾਹ ਕਰਨੀਆਂ ਹਨ, ਉਹ ਅੱਜ ਇਹਨਾਂ ਨੇ ਜਾਣਾ ਹੈ। ਜਿਸ ਕਿਸੇ ਬੱਚੀ ਨੇ, ਭੈਣ ਭਾਈ ਨੇ ਰਹਿਣਾ ਹੈ, ਉਹ ਭਾਈ ਇਸ ਰਸਮ ਦੇ ਵਿੱਚ ਹਾਜ਼ਰੀਆਂ ਭਰ ਸਕਦੇ ਹਾਂ। ਪ੍ਰਸ਼ਾਦ ਗੁਰੂ ਕੇ ਦਰਵਾਜ਼ੇ ਤੇ ਅਤੇ ਉਪਰੰਤ ਭਾਈ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਗਿਆ ਹੈ। ਸਾਰੀ ਸੰਗਤ ਨੇ ਲੋੜ ਮੁਤਾਬਕ ਲੰਗਰ, ਚਾਹ ਪਾਣੀ ਦਾ ਲੰਗਰ ਪ੍ਰਸ਼ਾਦਾ ਭਾਈ ਸਾਹਿਬ ਛਕ ਕੇ ਜਾਣਾ ਹੈ। ਇਹ ਭਾਈ ਪਰਿਵਾਰ ਵੱਲੋਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।